ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਭ ਸੰਤੋਖ ਦੇਵੇ ਤੇ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਬਾਕੀ ਜੋ ਆਹ ਪਰਮਾਤਮਾ ਨੇ, ਤੁਹਾਨੂੰ ਪਤਾ ਵੀ ਫਲੱਡ ਦਾ ਚੱਲ ਰਿਹਾ ਆ, ਤੇ ਪਰਮਾਤਮਾ ਇਸ ਕੰਮ ਨੂੰ ਦੂਜਾ ਕਰੇ, ਭਲੀ ਕਰੇ ਇਸ ਕੰਮ ਤੇ, ਅ ਪਾਣੀ ਤੇ ਮਿਹਰ ਭਰਿਆ ਹੱਥ ਰੱਖੇ ਕਹਿੰਦੇ ਹੁੰਦੇ ਆ, ਤੇ ਉਹਨੇ ਕਰਨਾ, ਉਹਦੇ ਹੱਥ ਵਾਸਤੇ ਸਭ ਕੁਛ, ਉਹੀ ਉਹਦੇ ਅੱਗੇ ਅਰਦਾਸਾਂ ਕਰ ਸਕਦੇ ਆ। ਤੇ ਬਾਕੀ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਆ, ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਵੀ ਕਰਨਾ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਆ ਤੇ ਇਹ ਮੇਰਾ ਜੈਂਪਰ ਆ ਆਹ, ਤੇ ਇਹ ਜੈਂਪਰ ਦਾ ਮੇਰਾ ਨੀਵਾਂ ਬਹੁਤ ਆ, ਨਾਲ ਇਹਦੇ ਪਜਾਮਾ ਆ, ਕਿਉਂਕਿ ਪਜਾਮਾ ਜ਼ਿਆਦਾ ਨੀਵਾਂ ਇਹ। ਹੁਣ ਇਹ ਇਹਨੂੰ ਆਪਾਂ ਚਾਰ ਪੰਜ ਇੰਚ ਉੱਚਾ ਚੱਕਣਾ ਹੈਗਾ, ਸੀਤਾ ਇਹ ਤੇ ਹੈਗਾ ਉੱਚਾ ਚੱਕਣਾ। ਤੇ ਹੁਣ ਆਪਾਂ ਇਹਨੂੰ ਏਦਾਂ ਕਰ ਸਕਦੇ ਹੈਗੇ ਹਨਾ। ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਵੀਡੀਓ ਸ਼ੇਅਰ ਕਰਦੇ ਹਾਂ, ਕਈ ਵਾਰੀ ਕਿਸੇ ਦਾ ਵੀ ਕਰਨਾ ਵੀ ਪੈਂਦਾ ਆ ਜਿਹੜਾ ਮਸ਼ੀਨ ਦਾ ਕੰਮ ਕਰਦਾ ਆ। ਤਾਂ ਇਹਨੂੰ ਹੁਣ ਆਪਾਂ ਏਦਾਂ ਕਰਨਾ, ਜੇ ਤਾਂ ਇਹਨੂੰ ਆਪਾਂ ਏਦਾਂ ਫੱਟਾ ਮੋੜ ਕੇ ਏਦਾਂ ਕਰਦੇ ਆ, ਫਿਰ ਇਹ ਡਬਲ ਹੋ ਜਾਣਾ, ਫਿਰ ਤਾਂ ਭਾਰਾ ਹੋ ਜਾਣਾ, ਕਿਉਂ ਇਹਦੀ ਕਢਾਈ ਵੀ ਹੈਗੀ ਪੱਲੇ ਤੇ ਤਾਂ ਬਾਹਾਂ ਤੇ ਆ, ਬਾਕੀ ਹੋਰ ਕਿਤੇ ਹੈ ਨੀ ਗੀ। ਤੇ ਹੁਣ ਇਹਨੂੰ ਆਪਾਂ ਏਦਾਂ ਕਰਨਾ ਆ, ਆਪਾਂ ਏਦਾਂ ਇੱਕੋ ਹੀ ਸੀਣ ਲਾਉਣੀ, ਕਿਉਂ ਇਹ ਦੂਜਾ ਕਲਰ ਫਿੱਕਾ ਆ। ਤੇ ਇੱਕ ਸੀਣ ਆਪਾਂ ਏਦਾਂ ਲੱਗਣੀ। ਹੁਣ ਆਪਾਂ ਪਹਿਲਾਂ ਇਹਨੂੰ ਇੰਨਾ ਕੱਟ ਦੇਣਾ, ਸੀਣ ਦਾ ਸੀਣ ਜਿੰਨਾ ਆਪਾਂ ਮਾਰਜਨ ਦੇਣਾ ਆ, ਰੱਖਣਾ ਆ, ਚਾਰ ਇੰਚ ਇਹ ਵੱਡਾ ਆ, ਤੇ ਆਪਾਂ ਚਾਰ ਇੰਚ ਇਹ ਕੱਟ ਲੈਣਾ। ਇੱਥੇ ਨਿਸ਼ਾਨ ਆਪਾਂ ਲਾ ਕੇ ਫਿਰ ਕੱਟ ਲੈਣਾ ਆ। ਤੇ ਮੈਂ ਹੁਣ ਇਹਦੇ ਨਾਲ ਨਿਸ਼ਾਨ ਲਾ ਲੈਣੇ ਆ। ਚਾਰ ਇੰਚ ਆਪਾਂ ਇਹ ਤਾਂ ਕੱਟਣਾ ਆ, ਤੇ ਦੂਜਾ ਫਿਰ ਹੋਣਾ ਇਹ ਕਿਉਂ ਅੱਧਾ ਇੰਚ ਇਹ ਸੀਣ ਚ ਆਉਣਾ, ਇਹ ਸਾਢੇ ਤਿੰਨ ਦੇ ਲਾਗੇ ਹੈਗਾ ਆ, ਆ ਸਾਢੇ ਤਿੰਨ ਦੇ ਲਾਗੇ ਹੈਗਾ, ਚਾਰ ਇਹ ਆਪਾਂ ਤਾਂ ਕੱਟਣਾ, ਫਿਰ ਅੱਧਾ ਇੰਚ ਸੀਣ ਚ ਆਉਣਾ। ਆਪਾਂ ਏਦਾਂ ਕਰਕੇ ਇਹਨੂੰ ਸਾਰਾ ਕੱਟ ਲੈਣਾ ਆ। ਕੱਟ ਕੇ ਅੱਧਾ ਇੰਚ ਇੱਥੇ ਆਪਾਂ ਮਾਰਜਨ ਦੇ ਦੇਣਾ, ਇੱਥੇ ਸੀਣ ਇਹਦੀ ਆ ਜਾਣੀ ਆ ਹਨਾ। ਤਾਂ ਸਾਰੇ ਨੂੰ ਆਪਾਂ ਏਦਾਂ ਕਰਨਾ ਆ, ਤੇ ਚਾਰ ਇੰਚ ਤੇ ਆਪਾਂ ਆਹ ਕੱਟਣਾ ਆ। ਕੱਟਣਾ ਤੁਸੀਂ ਨਿਸ਼ਾਨ ਲਾ ਕੇ, ਉੱਦਾਂ ਨਹੀਂ ਕੱਟਣਾ ਹੈਗਾ, ਕਿ ਉੱਦਾਂ ਕੱਟਿਆ ਤੁਹਾਨੂੰ ਪਤਾ ਵਿੰਗਾ ਹੋ ਸਕਦਾ ਹੈ ਹਨਾ। ਤੇ ਹੁਣ ਆਪਾਂ ਇਹ ਇੰਨਾ ਕੱਟ ਲੈਣਾ, ਇਹ ਕੱਟ ਕੇ ਆਪਾਂ ਵੱਖਰਾ ਕਰਨਾ ਆ, ਇਹੀ ਮੁੜ ਕੇ ਫਿਰ ਆਪਾਂ ਲਾਉਣਾ ਆ ਫੱਟਾ ਹਨਾ, ਇਹ ਨਹੀਂ ਵੀ ਆਪਾਂ ਕੱਟਿਆ ਰਹਿਣ ਦੇਣਾ ਆ। ਤਾਂ ਇਹ ਹੁਣ ਆਪਾਂ ਏਦਾਂ ਕੱਟ ਲੈਣਾ ਆ, ਕੱਟ ਕੇ।
ਫੇਰ ਮੈਂ ਤੁਹਾਨੂੰ ਦੱਸਦੀ ਫੇਰ ਹਨਾ, ਆਪਾਂ ਇਹਦੇ ਵਿੱਚੋਂ ਚਾਰ ਇੰਚ ਕੱਪੜਾ ਤਿੰਨ ਇੰਚ ਕੱਢਣਾ। ਇਹ ਫੇਰ ਆਪਾਂ ਸੀਣ ਉੱਥੇ ਦੇਣੀ, ਸੀਣ ਵੀ ਮੈਂ ਤੁਹਾਨੂੰ ਲਾਉਣੀ ਦੱਸੂਗੀ ਕਿੱਦਾਂ ਕਿ ਆਪਾਂ ਜੇ ਆਪਾਂ ਦੋ ਸੀਣਾਂ ਲਾਈਆਂ ਫਿਰ ਉਹ ਚੰਗੀਆਂ ਨਹੀਂ ਲੱਗਣੀਆਂ, ਇੱਕ ਸੀਣ 'ਚ ਆਪਾਂ ਇਹਨੂੰ ਕਵਰ ਕਰਨਾ। ਇਸ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ, ਸਕਿਪ ਨਾ ਕਰੋ। ਆਪਾਂ ਨਿਸ਼ਾਨ ਲਾਇਓ, ਨਿਸ਼ਾਨਾਂ ਦੇ ਉੱਤੇ ਆਪਾਂ ਕੱਟਣਾ ਆ, ਤੇ ਮਾਰਜਨ ਆਪਾਂ ਰੱਖਿਆ ਆ। ਆਹ ਦੇਖੋ, ਹੁਣ ਆਪਾਂ ਆਹ ਕੱਪੜਾ ਤਾਂ ਪਿਛਲਾ ਤਾਂ ਚਲੋ ਦੂਜਾ ਪਿਛਲਾ ਤਾਂ ਆਪਾਂ ਭੰਨ ਲੈਣਾ, ਫੇਰ ਏਦਾਂ ਮੁੜ ਕੇ ਹਨਾ ਏਦਾਂ ਭੰਨ ਹੋ ਜਾਣਾ ਆਪਣਾ, ਕਿਉਂ ਫੇਰ ਛੋਟਾ ਹੋ ਜਾਣਾ ਇਹ। ਇਹ ਫੇਰ ਦੇਖ ਲਓ ਵੀ ਇੰਨਾ ਛੋਟਾ ਹੋ ਗਿਆ। ਤੇ ਹੁਣ ਆਪਾਂ ਫੱਟਾ ਲਾਉਣਾ ਹੈ ਉੱਤੇ ਏਦਾਂ। ਇਹ ਤਾਂ ਆਪਾਂ ਤਦੇ ਲਾਵਾਂਗੇ ਜੇ ਆਪਾਂ ਆਹ ਵਿਚਾਲੇ ਦਾ ਕੱਟ ਕੇ ਫੇਰ ਉੱਤੇ ਫੱਟਾ ਲੱਗਣਾ ਆਪਣਾ ਹਨਾ। ਹੁਣ ਆਪਾਂ ਇੱਥੋਂ ਵਿਚਾਲਿਓਂ ਤਿੰਨ ਇੰਚ ਕੱਪੜਾ ਕੱਢਣਾ, ਉਹ ਵੀ ਆਪਾਂ ਮਿਣ ਕੇ ਕੱਢਣਾ, ਕਿਉਂ ਅੱਧਾ ਇੰਚ ਆਪਾਂ ਨੂੰ ਫੇਰ ਇੱਧਰਲੀ ਮਾਰਜਨ 'ਚ ਦੇਣਾ ਪੈਣਾ। ਆਪਾਂ ਤਿੰਨ ਇੰਚ ਕੱਪੜਾ ਕੱਢਣਾ ਆ, ਅੱਧਾ ਇੰਚ ਆਪਣਾ ਮਾਰਜਨ 'ਚ ਫੇਰ ਜਾਣਾ ਆ, ਇੱਕ ਇੰਚ ਤਾਂ ਆਪਣਾ ਮਾਰਜਨ 'ਚ ਕੱਪੜਾ ਚਲੇ ਗਿਆ ਹਨਾ। ਤਿੰਨ ਇੰਚ ਕੱਪੜਾ ਆਪਾਂ ਕੱਢ ਲੈਣਾ ਹੁਣ ਇੱਥੋਂ, ਤੇ ਮੁੜ ਕੇ ਫੇਰ ਆਪਾਂ ਨੂੰ ਨਿਸ਼ਾਨ ਲਾਉਣੇ ਪੈਣੇ ਆ। ਇਹ ਕੱਢਣਾ ਆਪਾਂ ਕੱਲਾ ਉੱਪਰਲਾ ਪੱਲਾ, ਥੱਲੇ ਦਾ ਨਹੀਂ ਕੱਟਣਾ ਹੈਗਾ ਨਾਲ। ਇਹ ਕੱਢ ਕੇ ਇਹ ਭਾਰਾ ਹੋ ਜਾਣਾ, ਲਾਉਣ ਲੱਗੀ ਹੋ ਸੂਟ ਦੀ ਥੱਲੇ। ਅਸੀਂ ਹੁਣ ਆਪਾਂ ਕੱਢ ਲਿਆ ਤੇ ਹੁਣ ਆਪਾਂ ਅੱਧੇ ਇੰਚ ਦਾ ਮਾਰਜਨ ਇੱਥੇ ਫੇਰ ਰੱਖਣਾ। ਅੱਧਾ ਅੱਧਾ ਇੰਚ ਆਪਾਂ ਮਾਰਜਨ ਰੱਖਦੇ ਜਾਣਾ ਉੱਤੇ, ਫੇਰ ਆਪਾਂ ਉੱਤੇ ਸੀਣ ਸਿੰਗਲ ਲੱਗਣੀ ਆਪਣੀ। ਜੇ ਆਪਾਂ ਡਬਲ ਸੀਣ ਲਾਈ ਫੇਰ ਸੂਤ ਨਹੀਂ ਆਉਣੀ ਹੈਗੀ। ਆਪਾਂ ਅੱਧਾ ਇੰਚ ਦਾ ਮਾਰਜਨ ਕਰਕੇ ਅੱਧਾ ਇੰਚ ਆਪਾਂ ਪਹਿਲੇ ਚੋਂ ਦੇਣਾ ਫੋਲਡ ਕਰਨ ਦੇ ਵਿੱਚ ਹਨਾ। ਤੇ ਇਹਨੂੰ ਹੁਣ ਆਪਾਂ ਏਦਾਂ ਰੱਖਣਾ, ਏਦਾਂ ਆਪਾਂ ਰੱਖਣਾ ਦੇ ਥੱਲੇ ਦੀ ਲਾਉਣ ਬੜਾ ਸਹੀ ਹੁੰਦੀ, ਕਈ ਵਾਰੀ ਗਲਤ ਇੱਥੇ ਆਣੀ। ਆਹ ਦੇਖੋ, ਹੁਣ ਆਪਾਂ ਇਹਨੂੰ ਏਦਾਂ ਰੱਖਣਾ, ਇਹ ਇਹਦੇ ਉੱਤੇ ਆਪਾਂ ਆਹ ਸੀਨ ਰੱਖਣੀ ਹੈ, ਇਹਦੇ ਉੱਤੇ ਏਦਾਂ ਭੰਨ ਕੇ, ਇਹ ਆਪਾਂ ਏਦਾਂ ਭੰਨ ਕੇ ਸੀਨ ਰੱਖਣੀ ਕਿ ਆਪਾਂ ਕਢਾਈ ਵੀ ਲਿਆਉਣੀ ਹੈ ਤੇ ਆਪਾਂ ਉੱਚਾ ਵੀ ਕਰਨਾ। ਇੱਥੇ ਆ ਜਾਣਾ, ਉਹੀ ਵਿੱਚੋਂ ਤਿੰਨ ਤਿੰਨ ਇੰਚ ਕੱਪੜਾ ਆ ਨਿਕਲ ਗਿਆ, ਇੱਕ ਇੰਚ ਉਹ ਨਿਕਲ ਗਿਆ, ਚਾਰ ਇੰਚ ਹੋ ਗਿਆ। ਇੰਨਾ ਜੈਂਪਰ ਆਪਣਾ ਛੋਟਾ ਹੋ ਗਿਆ, ਚਾਰ ਇੰਚ। ਤਾਂ ਇਹ ਸੀਨ ਹੁਣ ਮੈਂ ਫੇਰ ਆਹ ਜਿਹੜਾ ਪਿਛਲਾ ਪੱਲਾ ਆਪਾਂ ਆਉਣਾ ਹੋਣਾ ਆ, ਇਹ ਇਹ ਆਪਣਾ ਪਿਛਲਾ ਪੱਲਾ, ਇਹਨੂੰ ਤੁਹਾਨੂੰ ਦੱਸ ਵੀ ਦਿੰਦੀ ਹਾਂ ਨਾ। ਆ ਇਹਦੇ ਉੱਤੇ ਫੱਟਾ ਆ ਜਾਣਾ ਆਪਣਾ, ਆਹ ਦੇਖੋ ਏਦਾਂ। ਤੇ ਆਹ ਜਿਹੜਾ ਪਿਛਲਾ ਪੱਲਾ ਆ, ਇਹਨੂੰ ਆਪਾਂ ਏਦਾਂ ਤਿੰਨ ਇੰਚ ਦਾ ਮਾਰਜਨ ਆਪਾਂ ਕੱਢਿਆ ਹਨਾ, ਪਿਛਲੇ ਪੱਲੇ ਨੂੰ ਆਪਾਂ ਇੰਨਾ ਆਪਾਂ ਰੱਖਣਾ, ਇੱਥੇ ਲਿਆਉਣੀ ਇਹ। ਹੁਣ ਆਪਾਂ ਉਹਦੇ ਤੇ ਕਰਨਾ ਸਾਰਾ। ਆਹ ਦੇ ਆਪਾਂ ਨੂੰ ਹੋਰ ਕੱਢਣਾ ਪੈਣਾ ਪਿਛਲਾ ਪੱਲਾ, ਇਹਦਾ ਮਤਲਬ ਹਨਾ। ਦੇਖ ਲਓ, ਆਪਾਂ ਪਿਛਲਾ ਪੱਲਾ ਆਪਾਂ ਇੰਨਾ ਭੰਨਣਾ ਆ, ਇੰਨਾ ਭੰਨਣਾ ਆਪਾਂ ਆਪਾਂ ਪਿਛਲੇ ਪੱਲੇ ਦੇ ਮੁਤਾਬਕ ਫਿਰ ਆਪਾਂ ਨੂੰ ਕਰਨਾ ਪੈਣਾ ਆ। ਤੇ ਇਹਨੂੰ ਆਪਾਂ ਏਦਾਂ ਹੁਣ ਤਾਂ ਪਿਛਲਾ ਇਹਨੂੰ ਹਜੇ ਆਪਾਂ ਇੱਕ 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 ਇੰਚ ਆਪਾਂ ਨੂੰ ਹੋਰ ਕੱਢਣਾ ਪੈਣਾ। ਆਹ ਦੇਖੋ, ਇੱਥੋਂ ਹੁਣ ਆਪਾਂ ਦੋ ਇੰਚ ਦੀ ਨਿਸ਼ਾਨੀ ਲਾਉਣੀ ਆ, ਤੇ ਪਿਛਲਾ ਪੱਲਾ ਵੱਡਾ ਆ, ਪਿਛਲੇ ਪੱਲੇ ਮੁਤਾਬਕ ਨਹੀਂ, ਆਪਾਂ ਮੂਹਰਲੇ ਪੱਲੇ ਮੁਤਾਬਕ ਜਾਣਾ। ਤੇ ਇਹਦੇ ਨਾਲ ਆਪਾਂ ਪਿਛਲਾ ਪੱਲਾ ਭੰਨ ਦੇਣਾ ਹੈ ਨਾ। ਆਹ ਦੇਖੋ, ਕਿਉਂ ਪਿਛਲਾ ਇਹ ਆਪਣਾ ਲੱਗਣਾ, ਆਹ ਫੱਟੇ ਦਾ ਫੱਟਾ ਉੱਤੇ ਲੱਗ ਜਾਣਾ ਮੁੜ ਕੇ ਹਨਾ, ਫਿਰ ਤਾਂ ਆਪਾਂ ਨੂੰ ਇਹ ਕਟਿੰਗ ਕਰਨੀ ਪੈਣੀ ਹੈ। ਤੇ ਹੁਣ ਆਹ ਦੇਖੋ, ਜਦ ਆਪਾਂ ਪਿਛਲਾ ਪੱਲਾ ਹਨਾ ਭੰਨਣਾ ਆ, ਇਹ ਪਿਛਲਾ ਪੱਲਾ ਆਪਾਂ ਇੰਨਾ ਇੰਨਾ ਆ ਜਾਣਾ ਹੈ, ਤੇ ਆਹ ਜਿਹੜਾ ਆਪਣਾ ਆਹ ਪੱਲਾ ਆ ਮੋਹਰਲਾ, ਇਹ ਆਪਾਂ ਹੁਣ ਏਦਾਂ ਕਰ ਦੇਣਾ। ਇਹ ਸਮਾਏ ਅਸੀਂ ਕਿਸੇ ਤੋਂ, ਦਰਜੀ ਤੋਂ ਇੰਡੀਆ, ਤੁਹਾਨੂੰ ਵੀ ਪਤਾ ਵੀ ਫਿਰ ਬਾਅਦ ਵੇਲੇ ਅਗਲਾ ਵੀ ਕਾਹਲੀ ਕਾਹਲੀ ਚ ਨਾ ਕਰਦੇ ਆ। ਹੁਣ ਆਪਣਾ ਇਹ ਪੱਲਾ ਇਹਦੇ ਮੁਤਾਬਕ ਆਉਣਾ। ਆਹ ਦੇਖੋ, ਆਪਾਂ ਦੋ ਇੰਚ ਹੋਰ ਕੱਢਿਆ, ਹੁਣ ਇਹਦੇ ਮੁਤਾਬਕ ਪੱਲਾ ਆਪਣਾ ਆਉਣਾ, ਬਾਕੀ ਦਾ ਪੱਲਾ ਫਿਰ ਆਪਾਂ ਭੰਨ ਦੇਣਾ ਆ। ਆਹ ਏਦਾਂ ਆਉਣਾ। ਤਾਂ ਮੈਂ ਹੁਣ ਤੁਹਾਨੂੰ ਸੀਣ ਲਾ ਕੇ ਦੱਸਦੀ ਹਾਂ ਵੀ ਇਹ ਸੀਣ ਆਪਾਂ ਕਿੱਦਾਂ ਲਾ ਸਕਦੇ ਹਾਂ। ਇਹ ਸੀਣ ਹੁਣ ਆਪਾਂ ਏਦਾਂ ਲਾਉਣੀ ਆ।
ਕਿਉਂ ਆਪਾਂ ਸੀਣ ਇੱਕ ਲਾਉਣੀ ਆ। ਜੇ ਹੁਣ ਆਪਾਂ ਏਦਾਂ ਲਾਉਣੇ ਆ, ਫਿਰ ਆਪਾਂ ਨੂੰ ਇਹ ਭੰਨਣੀ ਪੈਣੀ ਸੀਣ, ਫਿਰ ਡਬਲ ਹੋ ਜਾਣੀ ਆ। ਇਹ ਇੱਦਾਂ ਵੀ ਲਾ ਸਕਦੇ ਆ ਵੈਸੇ, ਉੱਦਾਂ ਏਦਾਂ ਲਾ ਕੇ ਆਪਾਂ ਸੀਣ ਆਹ, ਤਾਂ ਇਹਨੂੰ ਏਦਾਂ ਵਿੱਚ ਨੂੰ ਭੰਨ ਵੀ ਏਦਾਂ ਸਕਦੇ, ਉੱਤੇ ਏਦਾਂ ਫਿਰ ਆ ਜਾਣੀ, ਡਬਲ ਆ ਜਾਣੀ ਆ। ਇੱਦਾਂ ਲਾ ਕੇ ਦੇਖ ਲੈਣੇ ਆ, ਜਿੱਦਾਂ ਸੂਤ ਆ ਜਾਊਗੀ ਇੱਦਾਂ ਆਪਾਂ ਲਾ ਸਕਦੇ ਆ। ਤੇ ਤੁਸੀਂ ਏਦਾਂ ਵੀ ਲਾ ਸਕਦੇ ਸੀਣ, ਤੇ ਆਹ ਸੀਣ ਰੱਖ ਕੇ ਤਾਂ ਇਹਨੂੰ ਏਦਾਂ ਭੰਨ ਕੇ ਕੱਲੀ ਇੱਕੋ ਹੀ ਸੀਣ ਫਿਰ ਆਪਣੀ ਲੱਗਣੀ ਏਦਾਂ ਏਦਾਂ ਆ ਜਾਣੀ ਫਿਰ ਸੀਣ ਆਪਣੀ। ਇਹ ਸੀਣ ਤੁਸੀਂ ਇੱਦਾਂ ਵੀ ਲਾ ਸਕਦੇ। ਹੁਣ ਆਪਾਂ ਇਹਨੂੰ ਏਦਾਂ ਪਹਿਲਾਂ ਕਰ ਲਈਏ, ਸੀਣ ਲਾ ਲਈਏ, ਸੀਣ ਲਾ ਕੇ ਫੇਰ ਕਰਦੇ ਆ। ਇਹ ਵੀ ਕਿਸੇ ਦਾ ਸੀਗਾ ਜੈਂਪਰ, ਆ ਵੀ ਕਿਸੇ ਦਾ ਜੈਂਪਰ ਆ ਇਹ। ਆ ਦੇਖੋ, ਆਹ ਹੈ ਨਾ ਸੀਣ, ਆ ਦੇਖੋ ਆਪਣੀ ਸੀਣ ਇੰਨਾ ਇਹ ਵੱਧਦਾ ਆ। ਕਿਉਂ ਇਹ ਇਹ ਆ ਜਿਹੜੀ ਮਸ਼ਲੀਨ ਦੀ ਹੈ ਨਾ, ਤੁਸੀਂ ਇਹ ਵੀ ਖਿਆਲ ਰੱਖਿਓ, ਜਿਹੜੀ ਮਸ਼ਲੀਨ ਦੀ ਆਪਾਂ ਲਾਉਣ ਲਾਉਣੇ, ਇਹ ਆਪਾਂ ਨੂੰ ਪੂਰੀ ਕੇ ਰੱਖਣੀ ਪੈਂਦੀ। ਇੱਕ ਅੱਧਾ ਇੰਚ ਆਪਾਂ ਦੋ ਇੱਕ ਦੋ ਪੁਆਇੰਟ ਵੱਧ ਰੱਖ ਸਕਦੇ, ਜ਼ਿਆਦਾ ਨਹੀਂ। ਹੁਣ ਇਹ ਜ਼ਿਆਦਾ ਵੱਡੀ ਆ ਦੇਖੋ, ਹੁਣ ਇਹ ਜ਼ਿਆਦਾ ਵੱਡੀ, ਹੁਣ ਮੈਨੂੰ ਇੱਥੇ ਏਦਾਂ ਕਰਨੀ ਪੈਣੀ ਹੈ। ਇੰਨਾ ਇਹ ਦੋ ਇੰਚ ਦਾ ਫਰਕ ਆ ਦੇਖੋ। ਇਹ ਨਹੀਂ ਆਪਾਂ ਨੂੰ ਵੱਡੀ ਰੱਖ ਹੁੰਦੀ ਹੈਗੀ। ਜਿਹੜੀ ਆਪਣੀ ਸੂਤੀ ਲਾਉਣ ਹੁੰਦੀ ਹੈ ਨਾ, ਇਹ ਖਿਆਲ ਰੱਖਿਓ, ਉਹ ਆਪਾਂ ਨੂੰ ਫਿਰ ਵੱਡੀ ਰੱਖਣੀ ਪੈਂਦੀ ਹੈ ਸੂਤੀ ਲਾਉਣ, ਕਿ ਉਹ ਫਿਰ ਸੂਤ ਨਹੀਂ ਆਉਂਦੀ ਹੈਗੀ, ਉਹ ਸੁੰਗੜ ਜਾਂਦੀ ਹੈ, ਇਕੱਠੀ ਹੋ ਜਾਂਦੀ ਹੈ, ਜਿਹਨੂੰ ਸਿੰਕ ਕਹਿੰਦੇ, ਸਿੰਕ ਹੋ ਗਈ ਆ, ਉਹ ਹੋ ਜਾਂਦੀ ਫਿਰ। ਤੁਸੀਂ ਇਹਨੂੰ ਇੱਦਾਂ ਕੱਢ ਸਕਦੇ ਆ, ਲਾਉਣ ਨੂੰ, ਸੂਟ ਨੂੰ ਛੋਟਾ ਕਰ ਸਕਦੇ ਆ, ਵੱਡੇ ਨੂੰ ਬਾਹਰ ਕੱਟਣ ਦੀ ਲੋੜ ਨਹੀਂ ਫੇਰ ਆਪਾਂ ਨੂੰ ਹੈਗੀ। ਢੇੜ ਢੇੜ ਕੇ।
ਆਹ ਦੇਖੋ, ਆਹ ਆ ਗਿਆ। ਹੁਣ ਆਪਾਂ ਨੂੰ ਆਹ ਸੀਣ ਏਦਾਂ ਭੰਨ ਦੇਣੀ ਪੈਣੀ ਆ। ਇੱਧਰ ਨੂੰ ਆਪਾਂ ਭੰਨ ਸਕਦੇ, ਇਸ ਪਾਸੇ ਨੂੰ ਭੰਨ ਸਕਦੇ ਆ। ਇਹ ਇਸ ਪਾਸੇ ਨੂੰ ਆਪਾਂ ਇਹ ਸੀਣ ਏਦਾਂ ਭੰਨ ਦੇਣੀ ਉੱਤੇ, ਇਹਦੇ ਉੱਤੇ। ਕਿਉਂ ਭੰਨਣੀ ਪੈਣੀ ਆ, ਨਾਲੇ ਤਾਂ ਫਿਰ ਆਹ ਸੀਣ ਪੈ ਜਾਊਗੀ ਏਦਾਂ, ਨਾਲੇ ਐਨ ਉੱਤੇ ਆਪਣੀ ਆਹ ਆ ਜਾਣੀ ਕਢਾਈ ਦਾ। ਤੁਸੀਂ ਇੱਦਾਂ ਉੱਚਾ ਜੈਂਪਰ ਕਰ ਸਕਦੇ ਹੋ, ਉਧੇੜਨ ਵਾਲੀ ਤੁਹਾਨੂੰ ਕੱਟ ਕਟਾਈ ਦੀ ਲੋੜ ਨਹੀਂ ਪੈਣੀ ਹੈਗੀ। ਕਿਉਂ ਜੇ ਆਪਾਂ ਨਹੀਂ ਜੈਂਪਰ ਸੀਤਾ ਤਾਂ ਫੇਰ ਵੀ ਆਪਾਂ ਕੱਪੜਾ ਤਾਂ ਇੱਦਾਂ ਹੀ ਕੱਢਣਾ। ਆਹ ਦੇਖੋ, ਜੇ ਆਪਾਂ ਜੈਂਪਰ ਨਹੀਂ ਵੀ ਸੀਤਾ ਆ ਤਾਂ ਜਦ ਆਪਾਂ ਨਵਾਂ ਸੀਂਦੇ ਫੇਰ ਕੱਪੜਾ ਤਾਂ ਆਪਾਂ ਨੂੰ ਇੱਦਾਂ ਕੱਢਣਾ ਪੈਂਦਾ, ਫਿਰ ਉੱਤੇ ਆਹ ਫੱਟੀ ਆ ਦੇਖੋ ਏਦਾਂ ਲਾਉਣੀ ਪੈਂਦੀ ਆ, ਏਦਾਂ ਆ। ਇਹਦੇ ਬਾਹਾਂ ਤੇ ਵੀ ਹੈਗੀ ਆ ਇਹਦੇ ਕਢਾਈ ਤੇ ਪੱਲੇ ਤੇ ਵੀ ਆ, ਤੇ ਗਲੇ ਤੇ ਹੈ ਨੀ ਗੀ, ਗਲੇ ਤੇ ਆਹ ਕੱਲੀ ਫੀਤੀ ਆ ਲਾਈ ਉਹਨੇ, ਗਲੇ ਤੇ ਆ ਕੱਲੀ ਆ। ਤੇ ਇਸ ਤਰ੍ਹਾਂ ਇਹ ਕੱਪੜਾ ਕੱਢੀ ਦਾ ਹੁੰਦਾ ਆ, ਉਨਾ ਰੱਖ ਲਈਦਾ ਹੁੰਦਾ ਕੱਪੜਾ, ਉਹਦਾ ਮਾਰਜਨ ਰੱਖ ਲਓ ਤਾਂ ਸੀਣ ਦਾ ਜਿੰਨੀ ਤੁਸੀਂ ਸੀਣ ਲਾਉਣੀ ਹੈ, ਬਾਕੀ ਦਾ ਵਿਚਾਲੇ ਦਾ ਕੱਪੜਾ ਕੱਢ ਕੇ ਫਿਰ ਤੁਹਾਨੂੰ ਉੱਤੇ ਲਾਉਣੀ ਪੈਣੀ ਹੈ ਸੀਣ। ਇਹ ਤਾਂ ਇਦਾਂ ਇਹ ਕਰੀਦਾ ਹੁੰਦਾ ਆ। ਆਹ ਦੇਖੋ ਕਿੰਨਾ, ਆਹ ਦੇਖੋ ਹੁਣ ਇੱਥੇ ਨਾਲੇ ਤੇ ਜੈਂਪਰ ਆ। ਹੁਣ ਇਹ ਆਪਾਂ ਜੈਂਪਰ ਵੀ ਨਹੀਂ ਉਧੇੜਿਆ ਹੈਗਾ, ਕੁਛ ਨਹੀਂ ਕੀਤਾ। ਹੁਣ ਆਹ ਜਿਹੜਾ ਪਿਛਲਾ ਕੱਪੜਾ ਆ ਇਹਦੀ ਆਪਾਂ ਏਦਾਂ ਤਰਪਾਈ ਕਰ ਦੇਣੀ ਨਾ, ਬਸ ਇੰਨਾ ਹੀ ਕੰਮ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।